ਲੋਕ ਸਭਾ ਅੰਦਰ F C I the consulting committee ਦੇ ਮੈਂਬਰ ਬਣਨ ਦੀ ਖੁਸ਼ੀ ਵਿੱਚ ਸਰਦਾਰ ਸ਼ੇਰ ਸਿੰਘ ਘੁਬਾਇਆ ਨੂੰ ਅੱਜ fazilka ਪੁੱਜਣ ਤੇ ਕਾਂਗਰਸੀ ਵਰਕਰਾਂ ਵੱਲੋਂ ਲੱਡੂ ਖੁਆ ਕੇ ਖੁਸ਼ੀ ਮਨਾਈ ਗਈ ਅਤੇ ਕਿਹਾ ਗਿਆ ਕਿ ਜੋ ਜ਼ਿੰਮੇਵਾਰੀ ਉਹਨਾਂ ਨੂੰ ਮਿਲੀ ਹੈ, ਉਸ ਨਾਲ ਪੰਜਾਬ ਦਾ ਵੱਡਾ ਫਾਇਦਾ ਹੋਵੇਗਾ ਅਤੇ ਕਿਉਂਕਿ ਜਲਾਲਾਬਾਦ ਹਲਕੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਸ਼ੈਲਰ ਹਨ ਅਤੇ ਲੋਕਾਂ ਨੂੰ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਬੋਲਦੇ ਹੋਏ ਸਰਦਾਰ ਸ਼ੇਰ ਸਿੰਘ ਘੁਬਾਇਆ ਵੱਲੋਂ ਸ਼੍ਰੀ ਰਾਹੁਲ ਗਾਂਧੀ, ਖੜਗੇ ਜੀ, ਸੋਨੀਆ ਗਾਂਧੀ ਤੇ ਸਮੂਹ ਕਾਂਗਰਸ ਕਮੇਟੀ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਉਹਨਾਂ ਦਾ ਨਾਮ ਭੇਜਿਆ। ਇਸ ਮੌਕੇ ਉਹਨਾਂ ਦੇ ਨਾਲ ਕਈ ਕਾਂਗਰਸੀ ਐਮਸੀ ਅਤੇ ਵਰਕਰ ਅਤੇ ਮੁਕਤਸਰ ਤੋਂ ਹਲਕਾ ਇੰਚਾਰਜ ਕੁਮਾਰ ਗੌਰਵ ਗੋਲਡੀ ਝਾਂਬ ਵੀ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕਾਂਗਰਸ ਪਾਰਟੀ ਜਿੰਦਾਬਾਦ, ਸ਼ੇਰ ਸਿੰਘ ਘੁਬਾਇਆ ਜਿੰਦਾਬਾਦ, ਸ਼ੇਰ ਸਿੰਘ ਘੁਬਾਇਆ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ, ਸੋਨੀਆ ਗਾਂਧੀ ਜਿੰਦਾਬਾਦ, ਸੋਨੀਆ ਗਾਂਧੀ।
ਖਾਨ ਸਾਹਿਬ, ਇੱਕ ਵੱਡੀ ਜ਼ਿੰਮੇਵਾਰੀ ਹੈ।
ਮੈਂ ਅਤੀ ਆਭਾਰੀ ਹਾਂ ਸ਼੍ਰੀ ਰਾਹੁਲ ਗਾਂਧੀ ਜੀ ਦਾ, ਜਿਨ੍ਹਾਂ ਨੇ ਐਮਪੀ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਨੂੰ ਪੰਜਾਬ ਦੀ ਬੜੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਇਹ ਜ਼ਿੰਮੇਵਾਰੀ ਇਹ ਡਿਜ਼ਰਵ ਕਰਦੇ ਸੀਗੇ, ਜਿਸ ਕਰਕੇ ਇਹਨਾਂ ਨੂੰ ਦਿੱਤੀ ਹੈ। ਔਰ ਸੀਨੀਅਰ ਵੀ ਸੀਗੇ ਪੰਜਾਬ ਦੇ ਵਿੱਚ, ਤਿੰਨ ਵਾਰੇ ਐਮਪੀ ਜਿੱਤ ਕੇ ਅੰਦਰ ਜਾ ਚੁੱਕੇ ਹੈ ਔਰ ਟੋਟਲ ਚਾਰ ਇਲੈਕਸ਼ਨ ਲੜ ਚੁੱਕੇ ਹੈ। ਇਹਨਾਂ ਦੀ ਸੀਨੀਅਰਟੀ ਦੇ ਹਿਸਾਬ ਨਾਲ ਇਹਨਾਂ ਨੂੰ ਬਿਠਾਇਆ। ਇਹਨਾਂ ਨੇ ਸਾਰੇ ਕੰਮ ਇਹ ਬਖੂਬੀ ਜਾਣਦੇ ਹੈ, ਜਿਹਨਾਂ ਨੂੰ ਇਹ ਪੂਰੇ ਤਨਦੇਹੀ ਨਾਲ ਨਿਭਾਉਣਗੇ।
ਐਮਪੀ ਸਾਹਿਬ, ਕਿਸ ਤਰ੍ਹਾਂ ਦੀ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਗਈ ਹੈ?
ਅਹ ਮੇਰੇ ਜੋ ਸਾਡੀ ਪਾ- ਜਿਹੜੀ ਹੈ ਪਾਰਟੀ ਵੱਲੋਂ ਰਾਹੁਲ ਗਾਂਧੀ ਜੀ, ਸੋਨੀਆ ਗਾਂਧੀ ਜੀ, ਖੜਗੇ ਜੀ ਤੇ ਪੰਜਾਬ ਦੇ ਲੀਡਰ ਰਾਜਾ ਅਮਰਿੰਦਰ ਸਿੰਘ, ਅਹ ਸਾਡੇ ਰੰਧਾਵਾ ਸਾਹਿਬ, ਬਾਜਵਾ ਸਾਹਿਬ, ਇਹਨਾਂ ਨੇ ਸਾਰਿਆਂ ਨੇ ਮੇਰਾ ਨਾਂ ਜੋ ਰਿਕਮੈਂਡ ਕੀਤਾ ਸੀ, ਜਿਹੜਾ ਕਿ ਮੈਨੂੰ ਅਹ, ਸੈਂਟਰ ਸਰਕਾਰ ਦੀ ਕਮੇਟੀਆਂ ਬਣੀਆਂ, ਉਹਦੇ ਵਿੱਚ F C I ਦਾ ਕੰਸਲਟੇਟਿਵ ਮੈਂਬਰ ਲਿਆ ਗਿਆ ਸੀ ਤੇ ਉਹਨਾਂ ਦੇ ਵਿੱਚੋਂ ਹੀ ਸਾਰੇ ਦੇਸ਼ ਦੇ ਜਿਹੜੇ ਮੈਂਬਰ ਸੀ, ਉਹਨਾਂ ਨੂੰ ਆਪਣੀ ਆਪਣੀ ਸਟੇਟ ਦਾ ਜਿਹੜਾ ਹੈ ਉਹ ਚੇਅਰਮੈਨ ਨਿਯੁਕਤ ਕੀਤਾ ਗਿਆ। ਉਹਦੇ ਵਿੱਚ ਮੈਨੂੰ ਪੰਜਾਬ ਤੋਂ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਧੰਨਵਾਦੀ ਹਾਂ ਸਾਡੀ ਪਾਰਟੀ ਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਇਹ ਪਾਰਲੀਮੈਂਟ ਦੀ ਇਲੈਕਸ਼ਨ ਲੜਾਈ ਤੇ ਮੈਂ ਜਿੱਤ ਕੇ ਗਿਆ ਔਰ ਅੱਜ ਇੱਥੇ ਪੰਜਾਬ ਦੇ ਵਿੱਚ F C I ਵੱਲੋਂ ਚੇਅਰਮੈਨ ਜਿਹੜਾ ਮੈਨੂੰ ਨਿਯੁਕਤ ਕੀਤਾ ਗਿਆ ਤੇ ਬੜੀ ਮੈਂ ਸਮਝਦਾ ਕਿ ਖੁਸ਼ੀ ਹੈ ਕਿ ਸਾਰੇ ਪਾਰਟੀ ਦੇ ਨਾਲ ਖੜੇ ਹੈ ਤੇ ਇਸ ਕਰਕੇ ਉਹ ਜੋ ਡਿਊਟੀ ਨਿਭਾ ਜਿਹੜੀ ਹੈ ਉਹ ਚ- ਤਨਦੇਹੀ ਦੇ ਨਾਲ ਨਿਭਾਉ।
ਕਿਸ ਤਰ੍ਹਾਂ ਦਾ ਕੰਮ ਹੈ ਸੀ ਜੀ ਉਹ ਜਿਸ ਨਾਲ ਪੰਜਾਬ ਦੇ ਫਿਰੋਜ਼ਪੁਰ ਹਲਕੇ ਨੂੰ ਵਿਸ਼ੇਸ਼ ਫਾਇਦਾ ਹੋਵੇ?
ਦੇਖੋ, F C I ਦੇ ਬੜੇ ਵੱਡੇ ਪ੍ਰੋਜੈਕਟ ਨੇ ਜੀ। ਇੱਕ ਤਾਂ ਸਾਡਾ ਫੂਡ ਜਿਹੜਾ ਹੈ, ਵੈਸੇ ਵੀ ਪੰਜਾਬ ਦੇਸ਼ ਦੇ ਜਿਹੜੇ ਭੰਡਾਰ, ਫੂਡ ਦੇ ਭੰਡਾਰ ਵਿੱਚ ਸੱਠ ਪਰਸੈਂਟ ਜਿਹੜਾ ਹੈ ਉਹ ਹਿੱਸਾ ਪਾਉਂਦਾ ਹੈ। ਤੇ ਮੇਰੇ ਖਿਆਲ ਸਭ ਤੋਂ ਵੱਧ ਜਿਹੜੇ ਗਡਾਊਨ ਸਾਡੇ ਅਹ, ਸਾਡੇ ਰਾਈਸ ਦਾ ਕੰਮ ਹੈ, ਕਣਕ ਦਾ ਕੰਮ ਹੈ, ਉਹਨਾਂ ਦੇ ਜਿਹੜੇ ਗਡਾਊਨ ਹੈ F C I ਦੇ ਪੂਰੇ ਪੰਜਾਬ ਦੇ ਵਿੱਚ ਹੈਗੇ, ਤੇ ਉਹਨਾਂ ਦੇ ਵਿੱਚੋਂ ਜਿਹੜੇ ਢੋਆ ਢੁਆਈ ਦਾ ਕੰਮ ਹੋਣਾ ਹੈ, ਜਿਹੜੇ ਅਹ, ਸਾਡੇ ਅੱਜ ਪੈਡੀ ਆਉਣ ਵਾਲੀ ਹੈ, ਜਿਹਦਾ ਸਾਨੂੰ ਵੀ ਖਦਸ਼ਾ ਹੈ ਕਿ ਸਾਡੇ ਕੋਲ ਸਪੇਸ ਨਹੀਂ ਹੈ। ਜੇਕਰ ਸਾਡੀ ਕਣਕ ਦੀ, ਚੌਲ ਦੀ ਮੂਵਮੈਂਟ ਹੋਏਗੀ ਤਾਂ ਫਿਰ ਉਸ ਤੋਂ ਬਾਅਦ ਉਹ ਜਿਹੜੇ ਗਡਾਊਨ ਹੈ ਖਾਲੀ ਹੋਣਗੇ, ਸਾਡੀ ਨਵੀਂ ਜਿਹੜੀ ਪੈਡੀ ਆਏਗੀ ਉਹ ਉੱਥੇ ਜਾ ਕੇ ਚੌਲ ਸ਼ੈਲਰ ਮਾਲਕ ਲਾਉਣਗੇ ਤੇ ਫਿਰ ਜਾ ਕੇ ਸਾਡੇ ਨੂੰ ਅਸੀਂ ਸਮਝਦੇ ਕਿ ਉਹ ਸਾਨੂੰ ਰਾਹਤ ਮਿਲੇਗੀ। ਉਹਦੇ ਵਾਸਤੇ ਪੂਰੀ ਕੋਸ਼ਿਸ਼ ਕਰਾਂਗੇ, ਜਿੱਥੇ ਜਿੱਥੇ ਪਹਿਲਾਂ ਇਹ ਕੋਈ ਕਮੀ ਸੀ ਉਹਨੂੰ ਦੂਰ ਕਰਨ ਵਾਸਤੇ ਸਭ ਤੋਂ ਪਹਿਲਾਂ ਇਹ ਮੇਰੀ ਡਿਊਟੀ ਬਣਦੀ ਹੈ ਕਿ ਮੈਂ ਆਪਣੇ ਹਲਕੇ, ਕਿਉਂਕਿ ਅਹ, ਪੰਜਾਬ ਦੇ ਸਭ ਤੋਂ ਵੱਧ ਜੇ ਅਹ, ਰਾਈਸ ਮਿੱਲਾਂ ਹੈ, ਉਹ ਜਲਾਲਾਬਾਦ ਵਿੱਚ ਹੈ, ਫਿਰ fazilka ਚ ਹੈ, ਗੁਰੂ ਸਾਹਿਬ ਹੈ, ਫਿਰੋਜ਼ਪੁਰ ਹੈ, ਹੁਣ ਅਹ, ਮੁਕਤਸਰ, ਮਲੋਟ, ਅਬੋਹਰ, ਯਾਨੀ ਕਿ ਸਾਰੇ ਹੀ ਏਰੀਏ ਦੇ ਵਿੱਚ, ਬਾਕੀ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈ ਉਹ ਰਾਈਸ ਅਹ, ਦਾ ਬਹੁਤ ਭੰਡਾਰ ਹੈ। ਸੋ ਇਸ ਲਈ ਉਸ ਨੂੰ ਕਵਰ ਕਰਨ ਵਾਸਤੇ ਪੂਰਾ ਯਤਨ ਕਰਾਂਗੇ, ਜਿੱਥੇ ਕੋਈ ਕਮੀਆਂ ਹੋਣਗੀਆਂ ਉਹਨਾਂ ਨੂੰ ਦੂਰ ਕਰਨ ਵਾਸਤੇ ਪੂਰਾ ਜ਼ੋਰ ਲਾਵਾਂਗੇ, ਤਾਂ ਕਿ ਪੰਜਾਬ ਦੇ ਵਿੱਚ ਜਿਹੜਾ ਅਹ, ਸਾਡੀ ਕਣਕ ਹੈ, ਸਾਡੇ ਚੌਲ ਹੈ, ਇਹ ਇਹ ਟਾਈਮ ਟੂ ਟਾਈਮ ਜਿਹੜੀ ਮੂਵਮੈਂਟ ਹੁੰਦੀ ਰਹੇ ਤੇ ਸਾਡੀ ਫਸਲ ਜਿਹੜੀ ਉਹ ਸੰਭਾਲੀ ਜਾਂਦੀ। ਇਸ ਵਾਸਤੇ ਜੋ ਡਿਊਟੀ ਲੱਗੀ ਹੈ, ਬਾਕੀ ਕਈ ਕਮੀਆਂ ਹੈ, ਚਲੋ ਜਿਨ੍ਹਾਂ ਦੇ ਬਾਰੇ ਮੈਨੂੰ ਪਤਾ ਹੈ ਜਾਂ ਜਿਨ੍ਹਾਂ ਬਾਰੇ ਨਹੀਂ ਵੀ ਪਤਾ, ਡਿਪਾਰਟਮੈਂਟ ਜਾ ਕੇ ਪਤਾ ਲੱਗੇਗਾ ਉੱਥੇ ਕੀ ਕਰਨਾ ਹੈ, ਪੂਰਾ ਕੋਸ਼ਿਸ਼ ਕਰਾਂਗੇ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।